ਅਸੀਂ ਹਰੇਕ ਹਫ਼ਤੇ ਜਿਹੜੀ ਗੱਲ ਦਾ ਜ਼ਿਕਰ ਕਰਦੇ ਹਾਂ, ਇਸ ਅੰਨ੍ਹੀ ਬੋਲੀ ਸਰਕਾਰ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ। ਮੇਰੀ ਬਹੁਤ ਹੀ ਸਤਿਕਾਰਯੋਗ, ਮਾਣਯੋਗ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦੇਰ ਤਾਂ ਥੋੜੀ ਹੋਈ, ਪਰੰਤੂ ਸਾਡੇ ਸਾਰੇ ਲੋਕਾਂ ਦੇ ਦਿਲ ਦੀ ਗੱਲ ਨੂੰ ਟੁੰਬਿਆ ਉਹਨਾਂ ਨੇ। ਸਾਰੇ ਰਾਜਨੀਤਿਕ ਲੀਡਰ ਜਿਹੜੇ ਵਿਰੋਧੀ ਧਿਰਾਂ ਵਾਲੇ, ਕੋਈ ਨਹੀਂ ਕਹਿੰਦਾ ਗੈਂਗਸਟਰ ਦੇ ਉੱਤੇ ਕੋਈ ਗੱਲਬਾਤ ਹੋ ਜੇ, ਕੋਈ ਨਹੀਂ ਕਹਿੰਦਾ ਗੈਂਗਸਟਰਵਾਦ ਦੀ ਕੋਈ ਸਮੱਸਿਆ ਪੰਜਾਬ ਦੇ ਵਿੱਚ ਹੈ। ਜੇ ਇੱਕ ਵੀ ਲੀਡਰ ਕੋਈ ਕਹਿੰਦਾ, ਕਿਉਂ ਨਹੀਂ ਕਹਿੰਦੇ? ਇਹਨਾਂ ਤੱਕ ਸੇਕ ਨਹੀਂ ਜਾਂਦਾ। ਮਰਦੇ ਆ ਸਾਡੇ ਆਮ ਲੋਕਾਂ ਦੇ ਮਰਦੇ ਆ, ਸਾਡੇ ਗਰੀਬੀ ਚੋਂ ਰੁਲ ਖੁਲ ਕੇ ਸੰਭਲੇ ਹੋਏ ਜਵਾਕ ਮਰਦੇ ਆ, ਜਿਨ੍ਹਾਂ ਨੇ ਪਹਿਲਾਂ ਜੀ ਤੋੜ ਕੇ ਆਪਣੀ ਮਿਹਨਤ ਕੀਤੀ ਹੁੰਦੀ ਹੈ, ਫੇਰ ਜਾ ਕੇ ਆਪਦਾ ਕੋਈ ਕਾਰੋਬਾਰ ਸੈੱਟ ਕਰਦੇ ਆ, ਉਹਨਾਂ ਨੂੰ ਬੜੀ ਆਸਾਨੀ ਨਾਲ ਮਾਰ ਦਿੱਤਾ ਜਾਂਦਾ ਹੈ। ਉਸ ਸਟੱਡੀ ਦੇ ਵਿੱਚ ਕਿਸੇ ਪ੍ਰਿਜ਼ਨਰ ਦੀ ਇੰਨੀ ਪਾਵਰ ਨਹੀਂ ਹੁੰਦੀ, ਜੇ ਸਾਡਾ ਸਿਸਟਮ ਹੈ ਜਿਹੜਾ ਉਹਦਾ ਸਹਿਯੋਗ ਨਾ ਕਰੇ, ਇਹ ਕਿਵੇਂ ਹੋ ਸਕਦਾ ਉਹ ਐਚ ਡੀ ਵੀਡੀਓ ਅੰਦਰ ਬਹਿ ਕੇ ਰਿਕਾਰਡ ਕਰ ਜਾਵੇ, ਇੱਕ ਨਹੀਂ ਦੋ ਵਾਰ ਕਰ ਜਾਵੇ, ਫਿਰ ਨੈਸ਼ਨਲ ਚੈਨਲ ਤੇ ਚਲਾ ਜਾਵੇ ਔਰ ਅੱਜ ਤੱਕ ਗਿਆਰਾਂ ਮਿਲੀਅਨ ਦੇ ਕਰੀਬ ਉਹਦੀ ਜਿਹੜੀ ਵੀਡੀਓ YouTube ਤੇ ਚੱਲ ਰਹੀ ਹੈ, ਪਰੰਤੂ ਨਹੀਂ ਹਟਾਈ ਗਈ। ਮੇਰੀ ਸਪੀਚ ਮੇਰਾ ਮਰਿਆ ਹੋਇਆ ਪੁੱਤ ਲਿਖ ਕੇ ਦਿੰਦਾ, ਭਗਵੰਤ ਮਾਨਾ, ਸਮਾਂ ਤੇਰੇ ਤੇ ਵੀ ਇਹ ਆਉਣਾ ਹੈ, ਦੋ ਢਾਈ ਸਾਲ ਖੜ ਜਾ, ਇਹ ਸਦਾ ਲਾਲ ਗਲੀਚੇ ਨਹੀਂ ਰਹਿਣੇ, ਆ ਜਾਏਗਾ ਗਰਾਊਂਡ ਦੇ ਉੱਤੇ। ਇਹਨਾਂ ਨੇ ਤੈਨੂੰ ਬਿਠਾਇਆ, ਇਹੀ ਲਾਹ ਦੇਣਗੇ ਥੱਲੇ। ਸੱਚ ਨੂੰ ਪਛਾਣ ਲਓ। ਮੈਂ ਕੋਈ ਤੁਹਾਡੀ ਸਰਕਾਰ ਤੋਂ, ਕੋਈ ਕਿਸੇ ਰਾਜਨੀਤਿਕ ਲੀਡਰ ਤੋਂ ਮੈਂ ਕੁਝ ਨਹੀਂ ਲੈਣਾ। ਮੈਂ ਜਿਹੜੀ ਗੱਲ ਕਰਦਾ, ਉਹਦੇ ਦੁੱਖ ਦੀ ਗੱਲ ਕਰਦਾ। ਤੁਸੀਂ ਗੈਂਗਸਟਰਵਾਦ ਨੂੰ ਵਧਾਵਾ ਦੇ ਰਹੇ ਹੋ, ਤੁਸੀਂ ਜੇਲ੍ਹਾਂ ਦੇ ਵਿੱਚ ਸੈੱਲ ਕਿਰਾਏ ਤੇ ਚਾੜ੍ਹ ਰਹੇ ਹੋ, ਛੇ ਛੇ ਸੌ ਮੋਬਾਈਲ ਫੋਨ ਤੁਹਾਡੀਆਂ ਜੇਲ੍ਹਾਂ 'ਚੋਂ ਲਗਾਤਾਰ ਮਿਲ ਰਿਹਾ ਹੈ। ਸ਼ੁਕਰ ਹੈ ਪ੍ਰਮਾਤਮਾ ਦਾ ਵੀ ਕੋਰਟ ਨੇ ਉਸ ਗੱਲ ਦਾ ਨੋਟਿਸ ਲੈ ਲਿਆ। ਆਪਾਂ ਸਮੇਂ ਦੇ ਹਾਕਮਾਂ ਨੂੰ ਇੰਨਾ ਕੁ ਵਕਤ ਤਾਂ ਜ਼ਰੂਰ ਪਾਇਆ ਵੀ ਤੁਸੀਂ ਝੂਠ ਬੋਲ ਸਕਦੇ ਹੋ, ਪਰੰਤੂ ਝੂਠ ਤੇ ਝੂਠ ਤੁਹਾਨੂੰ ਨਹੀਂ ਬੋਲਣ ਦੇਵਾਂਗੇ। ਅੱਜ ਦੇ ਦਿਨ ਤੋਂ ਮੈਂ ਤੁਹਾਡੇ ਸਾਰਿਆਂ ਦੀ ਤਰਫੋਂ ਮੇਰੀ ਬਹੁਤ ਹੀ ਸਤਿਕਾਰਯੋਗ, ਮਾਣਯੋਗ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦੇਰ ਤਾਂ ਥੋੜੀ ਹੋਈ, ਪਰੰਤੂ ਸਾਡੇ ਸਾਰੇ ਲੋਕਾਂ ਦੇ ਦਿਲ ਦੀ ਗੱਲ ਨੂੰ ਟੁੰਬਿਆ ਉਹਨਾਂ ਨੇ। ਅਸੀਂ ਕੀ ਕਹਿਣਾ ਚਾਹੁੰਦੇ ਹਾਂ? ਅਸੀਂ ਹਰੇਕ ਹਫ਼ਤੇ ਜਿਹੜੀ ਗੱਲ ਦਾ ਜ਼ਿਕਰ ਕਰਦੇ ਹਾਂ, ਇਸ ਅੰਨ੍ਹੀ ਬੋਲੀ ਸਰਕਾਰ ਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ। ਪੂਰੇ ਸੱਤ ਮਹੀਨੇ ਬੀਤ ਜਾਣ ਦੇ ਬਾਅਦ ਮਾਨਯੋਗ ਹਾਈ ਕੋਰਟ ਨੇ ਉਸ ਗੱਲ ਦਾ ਨੋਟਿਸ ਲਿਆ, ਸਰਕਾਰ ਨੂੰ ਇਹ ਦੱਸਣ ਵਾਸਤੇ ਕਿ ਤੁਸੀਂ ਦੁਬਾਰੇ ਦੋ ਵਜੇ ਤੱਕ ਅਦਾਲਤ ਫੇਰ ਲਾਈ ਔਰ ਇਹਨਾਂ ਨੂੰ ਤਲਬ ਕੀਤਾ ਗਿਆ, ਦੱਸੋ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਤੁਸੀਂ ਉਸ ਕਥਿਤ ਵੀਡੀਓ ਜਿਹੜੀ ਇੱਕ ਬਦਮਾਸ਼ ਨੇ ਤੁਹਾਡੀ ਕਸਟਡੀ ਦੇ ਵਿੱਚ ਬਹਿ ਕੇ ਬਣਾਈ, ਔਰ ਤੁਸੀਂ ਬਾਕੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੀ, ਤੁਹਾਡੀ ਵੀਡੀਓ ਬਣਾਉਣ ਦਾ ਮੰਤਵ ਕੀ ਸੀ? ਮੈਂ ਸ਼ੁਕਰਾਨਾ ਕਰਦਾ, ਹੇ ਵਾਹਿਗੁਰੂ, ਤੇਰੇ ਦਰ ਤੇ ਤਾਂ ਮੇਰੀ ਅਰਦਾਸ ਹੈ ਜਿਹੜੀ ਉਹ ਕਬੂਲ ਹੋਈ, ਮੇਰੇ ਇਹਨਾਂ ਲੋਕਾਂ ਦੀਆਂ ਦੁਆਵਾਂ ਕਬੂਲ ਹੋਈਆਂ ਜਿਹੜੇ ਉਸ ਦਿਨ ਤੋਂ ਪੁੱਛ ਰਹੇ ਸੀ ਵੀ ਤੁਸੀਂ ਇੱਕ ਪਾਸੇ ਉਹੀ ਲਾਰੈਂਸ, ਉਹੀ ਬਦਮਾਸ਼ ਜਿਹਦੀ ਕਿਸੇ ਵੀ ਕਸਟਡੀ ਦੇ ਵਿੱਚ ਕਿਸੇ ਪ੍ਰਿਜ਼ਨਰ ਦੀ ਇੰਨੀ ਪਾਵਰ ਨਹੀਂ ਹੁੰਦੀ ਜੇ ਸਾਡਾ ਸਿਸਟਮ ਹੈ ਜਿਹੜਾ ਉਹਦਾ ਸਹਿਯੋਗ ਨਾ ਕਰੇ, ਇਹ ਕਿਵੇਂ ਹੋ ਸਕਦਾ ਉਹ ਐਚ ਡੀ ਵੀਡੀਓ ਅੰਦਰ ਬਹਿ ਕੇ ਰਿਕਾਰਡ ਕਰ ਜਾਵੇ, ਇੱਕ ਨਹੀਂ ਦੋ ਵਾਰ ਕਰ ਜਾਵੇ, ਫਿਰ ਨੈਸ਼ਨਲ ਚੈਨਲ ਤੇ ਚਲਾ ਜਾਵੇ, ਔਰ ਅੱਜ ਤੱਕ ਗਿਆਰਾਂ ਮਿਲੀਅਨ ਦੇ ਕਰੀਬ ਉਹਦੀ ਜਿਹੜੀ ਵੀਡੀਓ YouTube ਤੇ ਚੱਲ ਰਹੀ ਹੈ, ਪਰੰਤੂ ਨਹੀਂ ਹਟਾਈ ਗਈ। ਸਾਡੇ Song ਜਿਹੜੀਆਂ ਇੱਕ ਇੱਕ ਗਾਣਾ ਕਲਾਕਾਰ ਦੀਆਂ ਕੋਰੀਆਂ ਕਲਪਨਾਵਾਂ ਹੁੰਦਾ ਹੈ, ਜਿਹੜੀ ਫਿਲਮ ਹੁੰਦੀ ਹੈ ਉਹ ਸਾਡੇ ਸਮਾਜ ਦਾ ਦਰਪਣ ਹੁੰਦੀ ਹੈ, ਜੋ ਘਟਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਹੀ ਫਿਲਮਾਂਕਣ ਕਰਕੇ ਪਰਦੇ ਦੇ ਉੱਤੇ ਚਿਤਰਿਆ ਜਾਂਦਾ ਹੈ। ਉਹ ਚੀਜ਼ਾਂ ਤਾਂ ਇੰਨੀਆਂ ਖਤਰਨਾਕ ਹੋ ਗਈਆਂ, ਲੇਕਿਨ ਇੱਕ ਗੁੰਡਾ ਜੋ ਲਾਈਵ ਹੈ, ਜੋ ਇੰਨਾ ਵੱਡਾ ਨੈਟਵਰਕ ਆਪਣਾ ਜੇਲ੍ਹਾਂ ਦੇ ਵਿੱਚ ਬਹਿ ਕੇ ਚਲਾ ਰਿਹਾ ਹੈ, ਉਹ ਤੋਂ ਸਰਕਾਰ ਨੂੰ ਕੋਈ ਖਤਰਾ ਨਹੀਂ। ਜੋ ਜੇਲ੍ਹ ਦੇ ਵਿੱਚ ਬਹਿ ਕੇ ਧਮਕੀਆਂ ਦਿੰਦੇ ਆ, ਫਿਰੌਤੀਆਂ ਮੰਗਦੇ ਆ, ਜਿਹਨੂੰ ਮਰਜ਼ੀ ਮੌਤ ਦੇ ਵਾਰੰਟ ਜਾਰੀ ਕਰ ਦਿੰਦੇ ਆ, ਉਹਨਾਂ ਤੋਂ ਮੇਰੀ ਸਰਕਾਰ ਨੂੰ ਕੋਈ ਖਤਰਾ ਨਹੀਂ। ਖਤਰਾ ਕਿਹਤੋਂ ਹੈ? ਸਾਡੇ ਵਰਗਿਆਂ ਤੋਂ ਹੈ। ਸਾਡੇ ਵਰਗਿਆਂ ਦੀ ਜਸੂਸੀਆਂ ਕਰਾਉਂਦੇ ਆ, ਸਾਡੇ ਵਰਗਿਆਂ ਤੇ ਨਿਗਾਹ ਰੱਖਦੇ ਆ, ਸਾਡੇ ਸੋਸ਼ਲ ਅਕਾਊਂਟਾਂ ਦੇ ਉੱਤੇ ਨਿਗਾਹ ਰੱਖਦੇ ਆ। ਵੀਰੋ, ਅਸੀਂ ਕੋਈ ਬਾਗੀ ਹਾਂ? ਸਾਡੇ ਅਕਾਊਂਟ ਕਾਹਦੇ ਲਈ ਫਰੋਲਦੇ ਆ? ਸਾਡੀਆਂ ਰੀਚਾਂ ਕਾਹਤੋਂ ਘਟਾਈ ਜਾਂਦੇ ਹੋ? ਅਸੀਂ ਲੋਕਾਂ ਤੱਕ ਆਪਣੀ ਗੱਲ ਨਹੀਂ ਰੱਖ ਸਕਦੇ? ਮੈਂ ਹਮੇਸ਼ਾ ਜਿੰਨੀ ਗੱਲ ਤੁਹਾਡੇ ਅੱਗੇ ਰੱਖਦਾ, ਮੈਂ ਇੱਕ ਇੱਕ ਸ਼ਬਦ ਲਈ ਜ਼ਿੰਮੇਵਾਰ ਹੁੰਦਾ। ਮੈਂ ਜਿਹੜੀ ਗੱਲ ਕਹਿਣਾ ਪ੍ਰੂਫ ਦੇ ਆਧਾਰ ਤੇ ਗੱਲ ਕਹਿਣਾ, ਸਬੂਤ ਦੇ ਆਧਾਰ ਤੇ ਗੱਲ ਕਰਦਾ। ਕਦੇ ਵੀ ਮੈਂ ਸੁਣੀ ਸੁਣਾਈ ਗੱਲ ਫੋਕੀ ਟੀਆਰਪੀ ਦੀ ਖਾਤਰ, ਵਿਊ ਵਧਾਉਣ ਦੀ ਖਾਤਰ ਏਦਾਂ ਕਦੇ ਨਹੀਂ ਮੈਂ ਗੱਲ ਕਰਦਾ। ਗੱਲ ਮੈਂ ਉਨੀ ਕੁ ਕਰਦਾ ਹੁੰਦਾ ਜਿੰਨੀ ਕੁ ਦਾ ਮੈਨੂੰ ਪਤਾ ਹੋਵੇ, ਜਿਹਦਾ ਮੇਰੇ ਕੋਲ ਸਬੂਤ ਹੋਵੇ। ਜੇ ਮੈਨੂੰ ਪੁੱਛਿਆ ਜਾਵੇ ਤਾਂ ਉਸ ਗੱਲ ਨੂੰ ਮੈਂ ਸਾਬਤ ਕਰ ਸਕਦਾ ਹੁੰਦਾ, ਉਨੀ ਕੁ ਗੱਲ ਮੈਂ ਤੁਹਾਡੇ ਅੱਗੇ ਰੱਖਦਾ ਹੁੰਦਾ। ਮੈਂ ਹਰੇਕ ਸੰਡੇ ਨੂੰ ਦੋ ਵਾਰ ਮੈਂ ਸੀਐਮ ਸਾਹਿਬ ਨੂੰ ਮਿਲਣਾ ਚਾਹਿਆ, ਮੈਂ ਵਿਧਾਨ ਸਭਾ ਦੇ ਵਿੱਚ ਜਾ ਕੇ ਬੈਠਿਆ ਤਾਂ ਉਸ ਮੰਤਰੀ ਦਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਮੈਨੂੰ ਉਠਾਇਆ ਸੀ ਉੱਥੋਂ ਭਰੋਸਾ ਦੇ ਕੇ। ਅੱਜ ਤੱਕ ਮੇਰੇ ਕੋਲੇ ਸ਼੍ਰੀਮਾਨ ਦੀ ਇੱਕ ਵੀ ਕਾਲ ਨਹੀਂ ਆਈ। ਫਿਰ ਸੀਐਮ ਸਾਹਿਬ ਮਾਨਸਾ ਆਉਂਦੇ ਨੇ, ਮੈਂ ਆਪਣੇ ਸਵਾਲ ਵੀ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਲਿਖਤੀ ਰੂਪ 'ਚ ਦੇ ਦਿੱਤੇ ਸੀ ਵੀ ਇਸ ਤੋਂ ਵੱਧ ਕੋਈ ਗੱਲ ਨਹੀਂ ਕਰਨੀ, ਪਹਿਲਾਂ ਸੀਐਮ ਸਾਹਿਬ ਦਾ ਆਇਆਂ ਦਾ ਸਵਾਗਤ ਕਰੂੰਗਾ, ਫਿਰ ਮੈਂ ਆਪਦੀ ਇਹ ਮੰਗ ਰੱਖੂੰਗਾ ਵੀ ਭਾਈ ਇਹ ਤੁਹਾਡੀ ਕਸਟਡੀ ਦੇ ਵਿੱਚ ਵੀਡੀਓ ਬਣ ਗਈ ਹੈ, ਪਰੰਤੂ ਤੁਸੀਂ ਕਿਉਂ ਨਹੀਂ ਦੱਸਦੇ ਇਹਦੇ ਬਾਰੇ? ਕੀ ਕਦੇ ਤੁਸੀਂ ਸਿੱਟ ਬਿਠਾ ਦਿੰਦੇ ਹੋ? ਪਹਿਲਾਂ ਐਫ ਆਈ ਆਰ ਹੋਣੀ ਚਾਹੀਦੀ ਹੈ ਕਿ ਪਹਿਲਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ? ਕੇਸ ਰਜਿਸਟਰ ਕਰਦੇ, ਉਸ ਤੋਂ ਬਾਅਦ ਜਾਂਚ ਬਿਠਾਉਂਦੇ, ਫਿਰ ਚਲਾਨ ਪੇਸ਼ ਕਰਦੇ, ਤਾਂ ਗੱਲ ਦੀ ਸਮਝ ਵੀ ਆਉਂਦੀ ਸੀ। ਪਰੰਤੂ ਤੁਸੀਂ ਦੇਖੋ ਕਿੰਨੀ ਢੀਠਤਾ ਵਾਲੀ ਗੱਲ ਹੈ, ਸੱਤ ਮਹੀਨਿਆਂ ਦੇ ਵਿੱਚ ਇੱਕ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਗਿਆ ਪੂਰੀ ਇਨਵੈਸਟੀਗੇਸ਼ਨ ਦਾ। ਔਰ ਹੁਣ ਜਦੋਂ ਦਾ ਮਾਨਯੋਗ ਅਦਾਲਤ ਨੇ ਖਿੱਚੇ ਨੇ, ਹੁਣ ਭੱਜ ਪਈ ਹੈ, ਹੁਣ ਵੇਖ ਰਹੇ ਨੇ। ਜਿਹੜੀ ਮੈਂ ਤੁਹਾਡੇ ਅੱਗੇ ਗੱਲਬਾਤ ਕਰਦਾ, ਮੇਰੀ ਸਪੀਚ ਕੌਣ ਲਿਖ ਕੇ ਦਿੰਦਾ ਮੈਨੂੰ? ਮੈਂ ਕੋਈ ਤੁਹਾਡੇ ਕੋਲੇ ਭਾਈ ਕਿਤਾਬ ਖੋਲੀ ਹੋਈ ਹੈ? ਮੇਰੀ ਸਪੀਚ ਮੇਰਾ ਮਰਿਆ ਹੋਇਆ ਪੁੱਤ ਲਿਖ ਕੇ ਦਿੰਦਾ। ਭਗਵੰਤ ਮਾਨਾ, ਸਮਾਂ ਤੇਰੇ ਤੇ ਵੀ ਇਹ ਆਉਣਾ ਹੈ, ਦੋ ਢਾਈ ਸਾਲ ਖੜ ਜਾ, ਇਹ ਸਦਾ ਲਾਲ ਗਲੀਚੇ ਨਹੀਂ ਰਹਿਣੇ, ਆ ਜਾਏਗਾ ਗਰਾਊਂਡ ਦੇ ਉੱਤੇ। ਇਹਨਾਂ ਨੇ ਤੈਨੂੰ ਬਿਠਾਇਆ, ਇਹੀ ਲਾਹ ਦੇਣਗੇ ਥੱਲੇ ਕਦੇ। ਸੱਚ ਨੂੰ ਪਛਾਣ ਲਓ। ਮੈਂ ਕੋਈ ਤੁਹਾਡੀ ਸਰਕਾਰ ਤੋਂ, ਕੋਈ ਕਿਸੇ ਰਾਜਨੀਤਿਕ ਲੀਡਰ ਤੋਂ ਮੈਂ ਕੁਝ ਨਹੀਂ ਲੈਣਾ। ਮੈਂ ਜਿਹੜੀ ਗੱਲ ਕਰਦਾ, ਆਪਦੇ ਦੁੱਖ ਦੀ ਗੱਲ ਕਰਦਾ। ਤੁਸੀਂ ਗੈਂਗਸਟਰਵਾਦ ਨੂੰ ਵਧਾਵਾ ਦੇ ਰਹੇ ਹੋ, ਤੁਸੀਂ ਜੇਲ੍ਹਾਂ ਦੇ ਵਿੱਚ ਸੈੱਲ ਕਿਰਾਏ ਤੇ ਚਾੜ ਰਹੇ ਹੋ, ਛੇ ਛੇ ਸੌ ਮੋਬਾਈਲ ਫੋਨ ਤੁਹਾਡੀਆਂ ਜੇਲ੍ਹਾਂ 'ਚੋਂ ਲਗਾਤਾਰ ਮਿਲ ਰਿਹਾ ਹੈ। ਸ਼ੁਕਰ ਹੈ ਪ੍ਰਮਾਤਮਾ ਦਾ ਵੀ ਕੋਰਟ ਨੇ ਉਸ ਗੱਲ ਦਾ ਨੋਟਿਸ ਲੈ ਲਿਆ। ਕਿਹੜੀ ਜੇਲ੍ਹ ਦੋ ਦੋ ਚਾਰ ਚਾਰ ਪਿੰਡਾਂ ਦੇ ਉੱਤੇ ਗੈਂਗਸਟਰ ਨੇ ਕਬਜ਼ਾ ਕਰ ਲਿਆ, ਕਿਸੇ ਨੂੰ ਕੰਨ ਨਹੀਂ ਚੱਕਣ ਦਿੰਦੇ, ਉਸ ਤੋਂ ਪਹਿਲਾਂ ਧਮਕੀ ਆ ਜਾਂਦੀ ਹੈ। ਔਰ ਤੁਸੀਂ ਬਾਨਵੇਂ ਲੀਡਰ ਸਰਕਾਰ ਵਾਲੇ ਤੇ ਸਾਰੇ ਰਾਜਨੀਤਿਕ ਲੀਡਰ ਜਿਹੜੇ ਵਿਰੋਧੀ ਧਿਰਾਂ ਵਾਲੇ, ਕੋਈ ਨਹੀਂ ਕਹਿੰਦਾ ਗੈਂਗਸਟਰ ਦੇ ਉੱਤੇ ਕੋਈ ਗੱਲਬਾਤ ਹੋ ਜੇ, ਕੋਈ ਨਹੀਂ ਕਹਿੰਦਾ ਗੈਂਗਸਟਰਵਾਦ ਦੀ ਕੋਈ ਸਮੱਸਿਆ ਪੰਜਾਬ ਦੇ ਵਿੱਚ ਹੈ। ਜੇ ਇੱਕ ਵੀ ਲੀਡਰ ਕੋਈ ਕਹਿੰਦਾ, ਕਿਉਂ ਨਹੀਂ ਕਹਿੰਦੇ? ਇਹਨਾਂ ਤੱਕ ਸੇਕ ਨਹੀਂ ਜਾਂਦਾ ਵੀ। ਮਰਦੇ ਆ ਸਾਡੇ ਆਮ ਲੋਕਾਂ ਦੇ ਮਰਦੇ ਆ, ਸਾਡੇ ਗਰੀਬੀ ਚੋਂ ਰੁਲ ਖੁਲ ਕੇ ਸੰਭਲੇ ਹੋਏ ਜਵਾਕ ਮਰਦੇ ਆ, ਜਿਨ੍ਹਾਂ ਨੇ ਪਹਿਲਾਂ ਜੀ ਤੋੜ ਕੇ ਆਪਣੀ ਮਿਹਨਤ ਕੀਤੀ ਹੁੰਦੀ ਹੈ, ਫੇਰ ਜਾ ਕੇ ਆਪਦਾ ਕੋਈ ਕਾਰੋਬਾਰ ਸੈੱਟ ਕਰਦੇ ਆ, ਉਹਨਾਂ ਨੂੰ ਬੜੀ ਆਸਾਨੀ ਨਾਲ ਮਾਰ ਦਿੱਤਾ ਜਾਂਦਾ, ਕਿਉਂਕਿ ਸਾਡੀ ਬਹੁਤੀ ਬੈਕ ਮਜ਼ਬੂਤ ਨਹੀਂ ਹੈ। ਅਸੀਂ ਆਮ ਸਧਾਰਨ ਘਰਾਂ ਚੋਂ ਆਏ ਹੋਏ ਹਾਂ, ਤਰੱਕੀ ਕਰੀ ਸੀ, ਇਸੇ ਕਰਕੇ ਸਾਨੂੰ ਆਸਾਨੀ ਨਾਲ ਮਾਰ ਦਿੱਤਾ ਜਾਂਦਾ ਹੈ। ਇਸੇ ਕਰਕੇ ਸਾਡੀ ਆਵਾਜ਼ ਹੈ ਉਹ ਆਸਾਨੀ ਨਾਲ ਨੱਪਣ ਦਾ ਕੰਮ ਸਰਕਾਰ ਕਰ ਰਹੀ ਹੈ। ਸਾਰਾ ਜ਼ੋਰ ਇਸ ਗੱਲ ਤੇ ਲੱਗਿਆ, ਮੇਰੀ ਸਪੀਚ ਕੌਣ ਲਿਖ ਕੇ ਦਿੰਦਾ ਹੈ, ਮੇਰੇ WhatsApp, ਮੇਰੇ ਸੋਸ਼ਲ ਮੀਡੀਆ ਦੇ ਅਕਾਊਂਟ ਫਰੋਲੇ ਜਾ ਰਹੇ। ਮੈਂ ਕਿਹੜਾ ਕੋਈ ਖਾਲਿਸਤਾਨ ਦਾ ਪ੍ਰਚਾਰ ਕਰਦਾ ਜਾਂ ਮੈਂ ਕਿਹੜਾ ਕੋਈ ਪਾਕਿਸਤਾਨ ਨਾਲ ਭਾਈਵਾਲੀ ਕਰੀ ਬੈਠਾ? ਮੇਰਾ ਕੀ ਫਰੋਲ ਲਓਗੇ ਤੁਸੀਂ? ਕੋਈ ਗੱਲ ਮਿਲ ਜਾਵੇ, ਕੋਈ ਬਹਾਨਾ ਲੱਭਦੇ ਫਿਰਦੇ ਵੀ ਕਿਹੜੇ ਢੰਗ ਦੇ ਨਾਲ ਇਹਨਾਂ ਨੂੰ ਬਦਨਾਮ ਕਰ ਦਈਏ, ਇਹਨਾਂ ਦੇ ਕਿਸੇ ਨਾਲ ਲਿੰਕ ਸਥਾਪਿਤ ਕਰ ਦਈਏ। ਕਰ ਦਿਓ ਭਾਈ, ਡੇਢ ਸਾਲ ਹੋ ਗਿਆ, ਹੁਣ ਤੱਕ ਕਿਉਂ ਨਹੀਂ ਹੋਏ ਤੁਹਾਡੇ? ਜੇ ਵਾਕਈ ਅਸੀਂ ਇੰਨੇ ਮਾੜੇ ਬੰਦੇ ਆ, ਅਸੀਂ ਗਰੁੱਪਾਂ ਨਾਲ, ਗੈਂਗਸਟਰਾਂ ਨਾਲ ਸੰਬੰਧ ਰੱਖਦੇ ਹਾਂ, ਕਰ ਦਿਓ ਜਨਤਕ ਲੋਕਾਂ ਕੋਲੇ ਫੜ ਕੇ, ਸਾਨੂੰ ਫੜ ਕੇ ਅੰਦਰ ਦੇ ਦਿਓ ਜੇ ਤੁਹਾਡੇ ਤੋਂ ਗੈਂਗਸਟਰ ਨਹੀਂ ਹੁੰਦੇ।
ਜਿੰਨੀ ਨਿਗਾਹ ਸਾਡੇ ਫੋਨਾਂ ਦੇ ਉੱਤੇ ਰੱਖਦੇ ਹੋ, ਉਨੀ ਜੇ ਗੈਂਗਸਟਰਾਂ ਦੇ ਫੋਨਾਂ ਤੇ ਰੱਖੋ ਤਾਂ ਘਟਨਾਵਾਂ ਰੁਕ ਜਾਣ। ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜ਼ਾ ਹੀ ਨਹੀਂ ਰਹਿ ਗਈ ਹੈ। ਹੁਣ ਤਾਂ ਪੁਲਿਸ ਨੂੰ ਵੀ ਸਿੱਧੇ ਰੂਪ ਦੇ ਵਿੱਚ ਚਿੰਬੜਨ ਲੱਗ ਗਏ। ਆਹ ਬਰਨਾਲੇ ਪੁਲਿਸ ਮੁਲਾਜ਼ਮ ਕੁੱਟ ਕੇ ਮਾਰਤਾ, ਨਾ ਕੋਈ ਗੱਲ ਨਾ ਬਾਤ, ਨਾ ਦੁਸ਼ਮਣੀ, ਨਾ ਲੈਣਾ ਨਾ ਦੇਣਾ। ਆਹ ਹੁਣ ਇੰਸਪੈਕਟਰ ਪ੍ਰਭਦੀਪ ਦੇ ਸੱਤ ਗੋਲੀਆਂ ਮਾਰੀਆਂ, ਚਲੋ ਜੈਕਟ ਪਾਈ ਸੀ, ਕਰਮ ਚੰਗੇ ਜਵਾਕਾਂ ਦੇ ਭਾ ਗਿਆ, ਬਚ ਗਿਆ। ਹਲੇ ਵੀ ਕੀ ਉਡੀਕਦੇ ਨੇ, ਸਮਝ ਨਹੀਂ ਆਉਂਦੀ ਵੀ ਹਲੇ ਇਹ ਕਿੰਨਾ ਕੁ ਹੋਰ ਗੈਂਗਸਟਰ ਨੂੰ ਵਧਾ ਕੇ ਫੇਰ ਇਹਨੂੰ ਨੱਥ ਪਾਉਣ ਦੀ ਗੱਲ ਕਰਨਗੇ। ਕਿਸੇ ਇੱਕ ਲੀਡਰ ਦਾ ਬਿਆਨ ਤੱਕ ਨਹੀਂ ਆਉਂਦਾ ਇਸ ਸਮੱਸਿਆ ਦੇ ਉੱਤੇ। ਜਿਹੜੇ ਅਸੀਂ ਪੱਟਤੇ, ਅਸੀਂ ਬਿਲਕੀ ਜਾਂਦੇ, ਅਸੀਂ ਚੀਕਾਂ ਮਾਰੀ ਜਾਂਦੇ ਹਾਂ। ਸੋ ਅਸੀਂ ਆਪਣਾ ਜਿਹੜਾ ਮਿਸ਼ਨ ਹੈ, ਮੈਂ ਸਰਕਾਰ ਨੂੰ, ਮੈਂ ਸਾਡੇ ਪ੍ਰਸ਼ਾਸਨਾਂ ਨੂੰ ਸਾਰੀ ਗੱਲ ਦੱਸਦਾ ਵੀ ਅਸੀਂ ਤਾਂ ਆਪ ਦੀ ਲੜਾਈ ਰੱਖਾਂਗੇ ਇਵੇਂ ਜਿਵੇਂ ਜਾਰੀ। ਤੁਸੀਂ ਸਾਨੂੰ ਰੱਖ ਲਓ, ਤੁਸੀਂ ਸਾਨੂੰ ਮਰਵਾ ਦਿਓ, ਤੁਹਾਡੀ ਮਰਜ਼ੀ ਹੈ। ਜੰਮੇ ਐ ਮਰਨਾ ਇੱਕ ਦਿਨ ਹੈਗਾ ਹੀ ਹੈ। ਅਸੀਂ ਡਰ ਕੇ ਘਰੇ ਬੈਠਣ ਵਾਲਿਆਂ ਚੋਂ ਹੈ ਨਹੀਂ। ਅਸੀਂ ਆਪਣਾ ਇਵੇਂ ਜਿਵੇਂ ਜੋ ਐਫਰਟ ਹੈ ਉਹ ਜਾਰੀ ਰੱਖਾਂਗੇ ਤੇ ਤੁਸੀਂ ਆਪਦਾ ਜੋ ਕੂੜ ਪ੍ਰਚਾਰ ਕਰ ਰਹੇ ਹੋ ਦੋਸ਼ੀਆਂ ਨੂੰ ਬਚਾਉਣ ਦੀ, ਜੋ ਤੁਸੀਂ ਹੁਣ ਤੱਕ ਜਿਹੜੀ ਸਾਰੀ ਕਾਰਵਾਈ ਕੀਤੀ ਹੈ, ਸਾਰੀ ਦੋਸ਼ੀਆਂ ਦੇ ਨਾਲ ਖੜਨ ਵਾਲੀ ਕੀਤੀ ਹੈ। ਮੈਨੂੰ ਇਸੇ ਗੱਲ ਦਾ ਦੁੱਖ ਹੈ, ਸ਼ਾਇਦ ਮੈਨੂੰ ਪੁੱਤ ਦਾ ਦੁੱਖ ਵੀ ਛੋਟਾ ਲੱਗਣ ਲੱਗ ਜਾਂਦਾ ਜਦੋਂ ਮੈਨੂੰ ਸਰਕਾਰ ਜਲੀਲ ਕਰਦੀ ਹੈ, ਪੈਰ ਪੈਰ ਦੇ ਉੱਤੇ ਗੈਂਗਸਟਰਾਂ ਦੀ ਮਦਦ ਕਰਦੀ ਹੈ, ਹਰੇਕ ਉਹਨਾਂ ਦੀ ਕਾਰਵਾਈ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੀ ਹੈ। ਨਹੀਂ, ਸਰਕਾਰ ਨੇ ਕੀ ਲੈਣਾ ਸੀ ਯਾਰ, ਕਤਲ ਕਰਨ ਵਾਲੇ ਨੇ ਕੀਤਾ, ਹੋਣ ਵਾਲਾ ਹੋ ਗਿਆ। ਤੁਸੀਂ ਕਹਿ ਦਿਓ ਵੀ ਆਹ ਬੰਦੇ ਫੜ ਕੇ ਅੰਦਰ ਉਹਨਾਂ ਨੇ ਕਰੋ ਕਾਰਵਾਈ ਉਹਨਾਂ ਨੇ ਜਿਹੜੀ ਕਰਨੀ ਹੈ। ਤੁਸੀਂ ਇਨਵੈਸਟੀਗੇਸ਼ਨ ਕਰਕੇ ਤੁਸੀਂ ਝੂਠ ਕਿਉਂ ਬੋਲੀ ਜਾਂਦੇ ਹੋ ਹਾਈ ਕੋਰਟਾਂ ਦੇ ਅੱਗੇ ਜਾ ਜਾ ਕੇ? ਤੁਸੀਂ ਨਾ ਮਾਨਯੋਗ ਅਦਾਲਤ ਨੂੰ ਵੀ ਟਿੱਚ ਸਮਝ ਲਿਆ ਵੀ ਸੋ ਮੋਟੋ ਐਕਸ਼ਨ ਲਿਆ, ਆਪੇ ਭੁੱਲ ਭੁਲਾਈ ਹੋ ਜੂਗੀ ਆਪੇ। ਇਹ ਤਾਂ ਜੇ ਕੋਈ ਹੋਰ ਨਵਾਂ ਕੇਸ ਜੱਜ ਸਾਹਿਬ ਦੇ ਧਿਆਨ ਦੇ ਵਿੱਚ ਨਾ ਆਉਂਦਾ ਤਾਂ ਕਿਹਨੇ ਮੇਰੇ ਪੁੱਛਣੀ ਸੀ? ਮੇਰੇ ਸੱਤ ਤੇ ਚੌਦਾਂ ਮਹੀਨੇ ਵੀ ਹੋ ਜਾਣੇ ਸੀ, ਕਿਸੇ ਨੇ ਨਹੀਂ ਪੁੱਛਣਾ ਸੀ। ਪਰੰਤੂ ਅਸੀਂ ਜਦ ਤੱਕ ਉਹ ਤੇ ਕੋਈ ਕਾਰਵਾਈ ਨਹੀਂ ਹੁੰਦੀ, ਸਰਕਾਰ ਜ਼ਿੰਮੇਵਾਰੀ ਦੇ ਨਾਲ ਵੀਡੀਓ ਕਿੱਥੇ ਬਣੀ, ਵੀਡੀਓ ਬਣਾਉਣ ਦਾ ਮੰਤਵ ਕੀ ਸੀ, ਕੀ ਉਹ ਸਾਡੇ ਗਵਾਹਾਂ ਨੂੰ ਡਰਾਉਣ ਦੇ ਵਾਸਤੇ, ਕੀ ਉਹ ਸਾਡੇ ਲੋਕਾਂ ਨੂੰ ਡਰਾਉਣ ਦੇ ਵਾਸਤੇ ਵੀਡੀਓ ਬਣਾਈ ਗਈ ਹੈ ਵੀ ਲਾਰੈਂਸ ਦਾ ਸਾਮਰਾਜ ਤਾਂ ਇੰਨਾ ਵੱਧਦਾ ਹੈ। ਦੇਖੋ, ਗੋਦੀ ਮੀਡੀਆ ਜਦੋਂ ਨੈਸ਼ਨਲ ਚੈਨਲਾਂ ਤੇ ਖਬਰ ਚੱਲਦੀ ਹੈ, ਜਦੋਂ ਕੋਈ ਮੇਰੇ ਪੁੱਤ ਦੇ ਧੱਕੇ ਦੇ ਨਾਲ ਉਹਦੀ ਡਾਕੂਮੈਂਟਰੀ ਬਣਾਉਣ ਦੀਆਂ ਗੱਲਾਂ ਕਰਦੇ ਆ, ਉਹ ਨੈਸ਼ਨਲ ਚੈਨਲ ਸਾਰੇ ਚਲਾ ਦਿੰਦੇ ਆ, ਸਿੱਧੂ ਤੇ ਫਿਲਮ ਬਣੂਗੀ, ਸਿੱਧੂ ਤੇ ਫਲਾਨਾ ਬਣੂਗਾ। ਉਹ ਭਾਈ ਅਸੀਂ ਕਦੋਂ ਕਿਹਾ ਕਿ ਫਿਲਮ ਬਣੂਗੀ? ਤੁਸੀਂ ਸਾਡਾ ਜਿਹੜਾ ਪ੍ਰਚਾਰ ਕੂੜ ਪ੍ਰਚਾਰ ਕਰਨਾ ਹੈ, ਕਿਉਂਕਿ ਤੁਸੀਂ ਚਾਹੁੰਦੇ ਹੋ ਤੁਹਾਡੇ ਹੱਥ ਠੋਕੇ ਬੰਦੇ ਉਹ ਫਿਲਮਾਂ ਬਣਾਉਣ, ਜੋ ਤੁਸੀਂ ਸਿੱਧੂ ਦਾ ਕਰੈਕਟਰ ਬਣਾਉਣਾ ਚਾਹੁੰਦੇ ਹੋ, ਲੋਕਾਂ ਦੇ ਵਿੱਚ ਦੱਸਣਾ ਚਾਹੁੰਦੇ ਹੋ, ਤੁਸੀਂ ਉਹੋ ਜਿਹੀਆਂ ਵੈਬ ਸੀਰੀਜ਼ ਬਣਾ ਕੇ ਲੋਕਾਂ ਦੇ ਅੱਗੇ ਪੇਸ਼ ਕਰੋ ਵੀ ਸਿੱਧੂ ਇਹੋ ਜਿਹਾ ਨਹੀਂ, ਸਿੱਧੂ ਤਾਂ ਇਹੋ ਜਿਹਾ ਸੀ। ਜੋ ਲੋਕਾਂ ਦੇ ਮਨ ਦੇ ਵਿੱਚ ਉਹਦੇ ਪ੍ਰਤੀ ਸਿੰਪਥੀ ਦੀ ਲਹਿਰ ਬਣੀ ਹੈ, ਤੁਸੀਂ ਇਹਨੂੰ ਨਸ਼ਟ ਕਰਨਾ ਚਾਹੁੰਦੇ ਹੋ। ਤੁਸੀਂ ਲੋਕਾਂ ਦੇ ਮਨ ਦੇ ਵਿੱਚ ਸਿੱਧੂ ਦੇ ਪ੍ਰਤੀ ਜ਼ਹਿਰ ਭਰਨੀ ਚਾਹੁੰਦੇ ਹੋ, ਤਾਂ ਤੁਸੀਂ ਉਹੋ ਜਿਹੀਆਂ ਵੈਬ ਸੀਰੀਜ਼ ਨੂੰ, ਉਹੋ ਜਿਹੀਆਂ ਫਿਲਮਾਂ ਨੂੰ ਪ੍ਰੋਤਸਾਹਨ ਦਿੰਦੇ ਹੋ ਉਹਨਾਂ ਨੂੰ ਤੇ ਉਹਨਾਂ ਦਾ ਨੈਸ਼ਨਲ ਚੈਨਲਾਂ ਦੇ ਉੱਤੇ ਜਾ ਕੇ ਪ੍ਰਚਾਰ ਕਰਦੇ ਹੋ। ਤੁਸੀਂ ਸਾਡੀ ਤਾਂ ਘਰੇ ਬੋਲੀ ਹੋਈ ਗੱਲ ਦੀ ਰੀਚ ਘਟਾਈ ਜਾਂਦੇ ਹੋ। ਮੇਰੀ ਫੇਸਬੁੱਕ ਦੇ ਉੱਤੇ ਬਾਰਾਂ ਮਿਲੀਅਨ ਤੱਕ ਰੀਚ ਸੀ, ਜਿਹੜੀ ਕੱਟ ਕੇ ਚਾਰ ਪੰਜ ਲੱਖ ਤੇ ਲਿਆਤੀ।
ਸਾਡਾ ਤਾਂ ਤੁਸੀਂ ਗਲ ਘੁੱਟਣ ਤੇ ਲੱਗੇ ਹੋਏ ਹੋ, ਪਰੰਤੂ ਜਿਹੜੀ ਸਾਡੇ ਨੈਗੇਟਿਵ ਗੱਲ ਜਾਂਦੀ ਹੈ, ਉਹ ਤੁਹਾਡੇ ਨੈਸ਼ਨਲ ਚੈਨਲਾਂ ਤੋਂ ਤੁਸੀਂ ਪ੍ਰਚਾਰ ਕਰਦੇ ਹੋ। ਤੁਹਾਡੇ ਤੇ ਮੈਨੂੰ ਰੱਬ ਵਰਗਾ ਭਰੋਸਾ ਹੈ, ਲੋਕਾਂ ਦਾ ਤਹਿ ਦਿਲੋਂ ਧੰਨਵਾਦ ਹੈ। ਅੱਜ ਦੇ ਦਿਨ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਕਹਿੰਦਾ ਹੋਇਆ, ਕੋਈ ਸ਼ਬਦ ਵੱਧ ਘੱਟ ਕਿਸੇ ਦੇ ਖਿਲਾਫ ਬੋਲ ਗਿਆ ਹੋਵਾਂ, ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।